ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਤੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਪਿੰਡ ਭਲੂਰ ਤੋਂ। ਤੇ ਬਣੇ ਰਹੋ ਭਾਈ ਅੱਜ ਦੇ ਪੂਰੇ ਦਿਨ ਦੇ ਨਾਲ, ਤੁਹਾਨੂੰ ਦਿਖਾਉਣੇ ਅੱਜ ਪੂਰੇ ਦਿਨ ਦੇ ਵਿੱਚ ਕੀ ਕੀ ਕਰਦੇ ਆ ਭਾਈ। ਚੌਵੀ ਅਕਤੂਬਰ ਸਾਲ ਦੋ ਹਜ਼ਾਰ ਪੱਚੀ ਤੇ ਸਮਾਂ ਸਵੇਰ ਦੇ ਸਾਢੇ ਪੰਜ ਹੋ ਗਏ ਆ ਤੇ ਆਪਾਂ ਰੈਡੀ ਹੋ ਗਏ ਆ ਸਾਈਕਲਿੰਗ ਤੇ ਜਾਣ ਵਾਸਤੇ ਤੇ ਚੱਲਦੇ ਆ ਫਿਰ। ਬਣੇ ਰਹੋ ਅੱਜ ਦੇ ਪੂਰੇ ਦਿਨ ਦੇ ਨਾਲ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਬਈ ਤੇ ਆਪਣੇ ਯਾਰਾਂ ਬੇਲੀਆਂ ਨਾਲ ਜ਼ਰੂਰ ਸਾਂਝਾ ਕਰਿਆ ਕਰੋ ਤੇ ਆਪਾਂ ਨਵੀਂ ਨਵੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਚਲੋ ਫਿਰ ਬਈ ਚੱਲਦੇ ਆਂ। ਚੱਲ ਪਿਆ ਬਈ, ਗਗਨੇ ਨੂੰ ਉਡੀਕਦੇ ਆ। ਗਗਨੇ ਨੂੰ ਕਿਹੜਾ ਉਠਾਇਆ ਸੀ ਤੇ ਦੁਬਾਰਾ ਫੇਰ ਸੌਂ ਗਿਆ। ਹੁਣ ਜਾ ਕੇ ਲਾਉਣੇ ਫੋਨ ਦੁਬਾਰਾ, ਕੀ ਕਹਿੰਦਾ। ਤੇ ਸਵੇਰੇ ਸਵੇਰੇ ਉੱਠਣ ਦਾ ਫਾਇਦਾ ਬੜਾ ਹੁੰਦਾ। ਗੁਰਬਾਣੀ ਚੱਲ ਰਹੀ ਆ, ਕੰਨਾਂ 'ਚ ਪੈ ਰਹੀ ਆ ਤੇ ਮੌਸਮ ਬੜਾ ਸੋਹਣਾ ਹੁੰਦਾ ਸਵੇਰੇ ਸਵੇਰੇ। ਖੇਤਾਂ ਦਾ ਮਾਹੌਲ ਤੁਸੀਂ ਚੈੱਕ ਕਰ ਸਕਦੇ ਹੋ ਬਈ ਸਵੇਰੇ ਸਵੇਰੇ ਐਨ ਪੂਰਾ ਨਜ਼ਾਰਾ ਆ ਜਾਵਾਂ, ਸਵਰਗ ਹੀ ਲੱਗਦਾ ਹੈ। ਤੇ ਸਵੇਰੇ ਉੱਠ ਕੇ ਜਿਹੜੀ ਹਵਾ ਲੈ ਲਈ, ਉਹਦੇ ਨਾਲ ਦਾ ਨਜ਼ਾਰਾ ਕੋਈ ਨਹੀਂਗਾ। ਤੇ ਇੱਧਰ ਗਗਨਾ ਬਰਾੜ ਮਾਰਸ਼ਲ ਦੇ ਹੈੱਡਫੋਨ ਲਾ ਕੇ ਕਹਿੰਦਾ ਵੀ ਮੈਂ ਤਾਂ ਐਂ ਜਾਊਂਗਾ।
Good morning guys.
Good morning ਜੀ। ਕਹਿੰਦਾ ਕੋਈ ਮਰਜ਼ੀ ਹੋ ਜੇ ਬਈ, ਆਪਾਂ ਨਹੀਂ ਦੱਸਦੇ ਕਹਿੰਦਾ। ਪਰ ਮੁੰਡੇ ਦੀ ਆਵਾਜ਼ ਘੱਟ ਹੁੰਦੀ ਆ ਵੀ ਐਵੇਂ ਕੋਈ ਕਮੈਂਟ ਕਰਕੇ ਫਿਰ ਕਿਉਂ ਵੀ ਹੈੱਡਫੋਨ ਲਾ ਕੇ ਜਾਣਾ ਅਨਸੇਫ ਆ। ਇੱਧਰ ਭੱਠੇ ਦਾ ਧੂੰਆਂ ਵਧੀਆ ਮੌਸਮ ਨੂੰ ਖਰਾਬ ਕਰਦਾ ਤੇ ਇੱਧਰ ਸੂਰਜ ਦੇਵਤਾ ਜੀ ਆਪਦਾ ਮੁਖੜਾ ਦਿਖਾ ਰਹੇ ਆ। ਜੇ ਮੋਟੀਵੇਸ਼ਨ ਦੀ ਜ਼ਰੂਰਤ ਆ ਤਾਂ ਆਪਾਂ ਬਾਪੂ ਜੀ ਤੋਂ ਲੈ ਸਕਦੇ ਹਾਂ। ਬਾਪੂ ਜੀ ਦੀ ਉਮਰ ਹੈਗੀ ਆ ਅੱਸੀ ਸਾਲ ਤੇ ਡੇਲੀ ਇਹ ਸੱਤਰ ਅੱਸੀ ਕਿਲੋਮੀਟਰ ਸਾਈਕਲ ਚਲਾ ਦਿੰਦੇ ਆ। ਤੇ ਆਪਾਂ ਬਈ ਸੋਚਦੇ ਰਹਿੰਦੇ ਵੀ ਆਪਣੇ ਤੋਂ ਚੱਲਣਾ ਨਹੀਂ ਜੇ ਆਪਾਂ ਕਿਸੇ ਨੂੰ ਕਹੀਏ। ਦੇਖ ਸਕਦੇ ਹੋ ਤੁਸੀਂ ਰੋਡ ਬਾਈਕ ਇਹਨਾਂ ਕੋਲ, ਫਰੀਦਕੋਟ ਤੋਂ ਆਉਂਦੇ ਆ ਤੇ ਡੇਲੀ ਆਪਾਂ ਨੂੰ ਮਿਲਦੇ ਆ। ਦੇਖੋ, ਇਹ ਆਪਾਂ ਨੂੰ ਕਈ ਵਾਰੀ ਸੱਗ ਨਹੀਂ ਰਲਣ ਦਿੰਦੇ। ਵੀਹ ਕਿਲੋਮੀਟਰ ਦੀ ਸਾਈਕਲਿੰਗ ਕਰਨ ਤੋਂ ਬਾਅਦ ਪਹੁੰਚ ਗਿਆ ਪਿੰਡ ਤੇ ਬਾਕੀ ਅੰਕਲ ਜੀ ਨਾਲ ਖਾਸ ਗੱਲਾਂ ਬਾਤਾਂ ਕੀਤੀਆਂ ਤੇ ਬੜੀ ਮੋਟੀਵੇਸ਼ਨ ਦਿੰਦੇ ਆ ਉਹ। ਅੱਸੀ ਸਾਲ ਦੀ ਉਮਰ, ਪਹਿਲਾਂ ਮੈਂ ਭੁਲੇਖੇ ਨਾਲ ਮੈਨੂੰ ਸੱਠ ਹੀ ਲੱਗੀ ਗਿਆ, ਅੱਸੀਵਾਂ ਸਾਲ ਉਹਨਾਂ ਨੂੰ ਲੱਗਣ ਵਾਲਾ ਤੇ ਸੱਤਰ ਅੱਸੀ ਕਿਲੋਮੀਟਰ ਸਾਈਕਲਿੰਗ ਕਰ ਲੈਂਦੇ ਉਹ। ਪਹਿਲਾਂ ਸ਼ਾਮ ਨੂੰ ਵੀ ਕਰਦੇ, ਸ਼ਾਮ ਨੂੰ ਮੇਰਾ ਤਾਂ ਹੁਣ ਸ਼ਾਇਦ ਬੰਦ ਕੀਤੀ ਆ, ਨਹੀਂ ਵੇਟ ਵੂਟ ਪਹਿਲਾਂ ਜ਼ਿਆਦਾ ਘੱਟ ਗਿਆ। ਤੁਸੀਂ ਵੀ ਸਿੱਖੋ ਬਈ, ਮੋਟੀਵੇਸ਼ਨ ਲਓ। ਤੇ ਆਪਾਂ ਤਾਂ ਚਲੋ ਹਜੇ ਨਵੇਂ ਆ, ਉਹਨਾਂ ਨੂੰ ਬਥੇਰਾ ਟਾਈਮ ਹੋ ਗਿਆ। ਬਾਕੀ ਉਹ ਕੰਪੀਟੀਸ਼ਨਾਂ ਦੇ ਵਿੱਚ ਵੀ ਜਾਂਦੇ ਆ ਤੇ ਫਰੀਦਕੋਟ ਸਾਈਕਲਿੰਗ ਗਰੁੱਪ ਦੇ ਵਿੱਚ ਆ।
ਤੇ ਸਾਈਕਲਿੰਗ ਕਰਨ ਦੇ ਨਾਲ ਵੀ ਜਾਂ ਕੋਈ ਵੀ ਖੇਡ ਕਰਨ ਦੇ ਨਾਲ ਬਿਮਾਰੀਆਂ ਦੂਰ ਹੁੰਦੀਆਂ। ਕੁਝ ਵੀ ਕਰ ਲਿਆ ਕਰੋ, ਲੋਕਲ ਕਰ ਲਿਆ ਕਰੋ, ਆਪਾਂ ਨਹੀਂ ਕਹਿੰਦੇ ਦੂਰ। ਹੁਣ ਇਹ ਵੀ ਤਾਂ ਲੋਕਲ ਹੀ ਕਰਦੇ, ਆਸੇ-ਪਾਸੇ ਪਿੰਡਾਂ ਦੇ ਵਿੱਚ ਆਪਾਂ ਕਰ ਸਕਦੇ ਹਾਂ ਸਵੇਰੇ। ਬਸ ਇੰਨਾ ਵੀ ਜੇ ਟਾਈਮ ਨਹੀਂ ਹੁੰਦਾ ਜਲਦੀ ਉੱਠ ਖੜੋ, ਆਪਣੇ ਹੱਥ ਹੀ ਆ ਦਿਨ ਵੀ ਸਾਰਾ। ਤੇ ਛੇਤੀ ਉੱਠਾਂਗੇ ਤਾਂ ਦਿਨ ਵੀ ਵੱਡਾ ਲੱਗੂਗਾ, ਜੇ ਲੇਟ ਉੱਠਾਂਗੇ ਤਾਂ ਆਪਾਂ ਨੂੰ ਲੱਗੂਗਾ ਵੀ ਦਿਨ ਛੋਟਾ ਵਾ। ਤੇ ਬਾਕੀ ਇਹੀ ਸੀਗੀ ਗੱਲਬਾਤ ਬਈ, ਤੇ ਸਾਰਾ ਦਿਨ ਅੱਜ ਦਾ ਤੁਹਾਡੇ ਨਾਲ ਸਾਂਝਾ ਕਰਾਂਗੇ ਕੀ ਕੀ ਕਰਦੇ ਆ। ਤੇ ਬਾਕੀ ਇੱਧਰ ਗਗਨਾ ਜੀ ਹਾਜ਼ਰੀ ਲਾਉਣਗੇ। ਹੋਰ ਜੀ ਠੀਕ ਠਾਕ ਆ?
ਹੈਲੋ ਬਾਈ। ਹਾਂਜੀ ਬਾਈ, ਕਰ
ਤੂੰ ਕੀ ਸੰਦੇਸ਼ ਦੇਣਾ ਚਾਹੇਗਾ?
ਸੰਦੇਸ਼ ਬਾਈ ਇਹੀ ਹੈ ਵੀ ਸਾਈਕਲਿੰਗ ਜਾਂ ਹੋਰ ਕਈ ਵਾਲੀਬਾਲ ਟਾਈਪ ਖੇਡਾਂ ਜਿਹੜੀਆਂ, ਰਨਿੰਗ, ਇਹ ਕਾਰਡੀਓ ਦੇ ਵਿੱਚ ਆਉਂਦਾ।
ਹੂੰ ਮੈਂ ਸੁਣਿਆ ਤੁਸੀਂ ਵਾਲੀਬਾਲ ਦਾ ਨੈੱਟ ਵੀ ਲਵਾਉਣ ਜਾ ਰਹੇ ਆ।
ਹਾਂਜੀ ਬਾਈ, ਸੋਚ ਰਹੇ ਆ, ਕਿਉਂਕਿ ਉਹ ਵੀ ਕਾਰਡੀਓ ਦੇ ਵਿੱਚ ਹੀ ਆਉਂਦਾ।
ਵਧੀਆ ਗੱਲ ਆ, ਲਵਾਓ ਯਾਰ। ਹੂੰ ਪਹਿਲਾਂ ਖੇਡਦੇ ਹੀ ਬਾ।
ਥੋੜਾ ਜਿਹਾ ਜਿਮ ਵਾਲਿਆਂ ਵਾਸਤੇ ਉਹਦਾ ਪ੍ਰਭਾਵ ਥੋੜਾ ਸਹੀ ਨਹੀਂਗਾ, ਕਿਉਂਕਿ ਮਸਲ ਝੜਦਾ।
ਹੂੰ
ਅਦਰਵਾਈਜ਼ ਵਾਲੀਬਾਲ ਬਹੁਤ ਵਧੀਆ ਗੇਮ ਆ, ਉਨੀ ਆਪਣੇ 'ਚ ਫੁਰਤੀ ਪੈਦਾ ਹੁੰਦੀ।
ਹੂੰ ਬਿਲਕੁਲ। ਹੋਰ ਤੈਨੂੰ ਵੀ ਫਰਕ ਪਿਆ ਸਾਈਕਲਿੰਗ ਕਰਨ ਨਾਲ ਕੋਈ?
ਬਾਕੀ ਮੈਨੂੰ ਬਹੁਤ ਪਿਆ ਬਈ, ਮੇਰੇ ਆ ਥਾਈ ਵਾਲਾ ਏਰੀਆ ਸੀ ਜਿਹੜਾ ਰਾਈਟ ਲੈਗ ਦਾ, ਉੱਥੇ ਮੇਰੇ ਪੇਨ ਹੁੰਦੀ ਸੀ, ਤੇ ਹੁਣ ਲਗਭਗ ਨੱਬੇ ਪਚਾਨਵੇਂ ਪਰਸੈਂਟ ਪੇਨ ਬੰਦ ਆ।
ਹੂੰ ਠੀਕ ਆ, ਠੀਕ ਆ।
ਕਦੇ ਕਦੇ ਆ ਮੌਸਮ ਬਦਲਣਾ ਹੁੰਦੀ ਆ, ਹੁਣ ਜਦੋਂ ਮੈਂ ਸਾਈਕਲਿੰਗ ਕਰ ਲੈਂਦਾ ਮੇਰੀ ਫੇਰ ਸਹੀ ਹੋ ਜਾਂਦੀ।
ਹਾਂ, ਉਹਦਾ ਹੋ ਜਾਂਦਾ। ਠੀਕ ਆ, ਹੁਣ ਜਾਰੀ ਰੱਖਦੇ ਹੁਣ ਆਪਾਂ, ਨਾਗਾ ਨਹੀਂ ਪਾਉਣਾ। ਠੀਕ ਆ।
ਨਹੀਂ, ਹੁਣ ਆਪਾਂ ਜਾਰੀ ਰੱਖਾਂਗੇ। ਉਹ ਥੋੜਾ ਜਿਹਾ ਦੀਵਾਲੀ ਕਰਕੇ ਥੋੜਾ ਜਿਹਾ ਹੋ ਗਿਆ ਸੀ।
ਉਹ ਮੈਨੂੰ ਵੀ ਥੋੜਾ ਜਿਹਾ ਕੰਮ ਦਾ ਕੱਸ ਸੀ ਤਾਂ ਕਰਕੇ। ਬਾਕੀ ਮਿਸਤਰੀ ਮੁਸਤਰੀ ਦਾ ਕੰਮ ਨਿਬੜ ਗਿਆ ਤੇਰਾ?
ਹਾਂ, ਮਿਸਤਰੀ ਦਾ ਕੰਮ ਨਿਬੜ ਗਿਆ। ਬਾਕੀ ਐਂ ਆ ਵੀ ਇਹਦੇ ਨਾਲ ਅਰਲੀ ਮਾਰਨਿੰਗ ਉੱਠਣ ਦੀ ਆਦਤ ਪੈਂਦੀ ਹੈ।
ਬਿਲਕੁਲ, ਬਸ ਇਹ ਸਭ ਤੋਂ ਬੈਸਟ ਆ।
ਹਾਂ,
ਅੰਕਲ ਸੀਗੇ ਜਿਹੜੇ ਤਿੰਨ ਵਜੇ ਉੱਠਦੇ ਉਹ, ਜਿਨ੍ਹਾਂ ਨਾਲ ਗੱਲਬਾਤ ਕੀਤੀ ਆਪਾਂ।
ਬਹੁਤ ਵਧੀਆ ਗੱਲ ਹੈ ਉਹ।
ਹੂੰ
ਵੇਖੋ, ਅੱਸੀ ਸਾਲ ਦਾ ਬਜ਼ੁਰਗ ਆ, ਇੰਨੀ ਇੰਨੀ ਉਮਰ ਦੇ ਤਾਂ ਆਪਣੇ ਘਰਾਂ 'ਚ ਗੋਡੇ ਫੜੀ ਬੈਠੇ ਹੁੰਦੇ ਆ।
ਬਿਲਕੁਲ, ਤੇ ਅੰਕਲ ਨੂੰ ਕੋਈ ਵਾਸਤਾ ਨਹੀਂਗਾ।
ਨਾ, ਉਹ ਤਾਂ ਸਗੋਂ ਆਪਣੇ ਨਾਲੋਂ ਜ਼ਿਆਦਾ ਫਿੱਟ ਆ।
ਸਹੀ ਗੱਲ ਆ, ਬਿਲਕੁਲ। ਤੇ ਆਪਾਂ ਵੀ ਬਈ ਸਾਡੇ ਦੋਨਾਂ ਦੇ ਢਿੱਡ ਨਿਕਲੇ ਆ, ਤੇ ਅਸੀਂ ਬਾਹਲੇ ਵੱਡੇ ਉਹ ਨਹੀਂ ਹੈਗੇ ਗਿਆਨੀ, ਤੇ ਆਪਾਂ ਵੀ ਚਲੋ ਸ਼ੁਰੂ ਕੀਤਾ ਤੇ ਆਪਾਂ ਵੀ ਘਟਾਵਾਂਗੇ ਢਿੱਡ, ਜੇ ਲਗਾਤਾਰ ਲੱਗੇ ਰਵਾਂਗੇ।
ਬਾਕੀ ਬਾਈ ਆਪਾਂ ਆਪਦੀ ਫਿਟਨੈਸ ਵਾਸਤੇ ਸ਼ੁਰੂ ਕੀਤਾ, ਆਪਾਂ ਕਿਸੇ ਨੂੰ ਗਿਆਨ ਦੇਣ ਨੂੰ ਨਹੀਂ ਸ਼ੁਰੂ ਕੀਤਾ।
ਹੂੰ ਤੇ ਸੋ ਅਗਲੇ ਅਗਲੇ ਗਿਆਨ ਦੇਣ ਵਾਲੇ ਬੰਦੇ ਥੋੜਾ ਜਿਹਾ ਧਿਆਨ ਨਾਲ, ਹਨਾ ਕਿ ਨਹੀਂ?
ਸੋ ਜੇ ਕਿਸੇ ਨੂੰ ਲੱਗੇ, ਹਾਂ, ਵੀ ਆਪਾਂ ਆਪਦੀ ਫਿਟਨੈਸ ਵਾਸਤੇ ਸ਼ੁਰੂ ਕੀਤਾ, ਜੇ ਕਿਸੇ ਨੂੰ ਬੁਰਾ ਲੱਗਿਆ ਤਾਂ ਇਹਨੂੰ ਬੁਰਾ ਕੰਪਲੀਮੈਂਟ ਨਾ ਮੰਨਿਆ ਜਾਵੇ।
ਆਪਦੇ ਆਪਦੇ ਕੋਲੇ ਹੀ ਰੱਖ ਲਿਓ। ਤੇ ਇਹ ਸੀਗੀ ਬਈ ਗਗਨੇ ਨਾਲ ਖਾਸ ਗੱਲਬਾਤ। ਤੇ ਦਿਨ ਚੜ ਗਿਆ ਬਈ, ਇੱਧਰ ਸੂਰਜ ਮਹਾਰਾਜ ਵੀ ਆ ਗਏ। ਤੇ ਪਿੰਡ ਦੀ ਫਿਰਨੀ ਦੂਜੀ ਵਾਰੀ ਗੇੜਾ ਗੇੜਾ ਲਾਤਾ ਸੀ ਵੀਡੀਓ ਦੇ ਚੱਕਰਾਂ ਦੇ ਵਿੱਚ, ਕਿਉਂਕਿ ਵੀਡੀਓ ਬਣਾਈ ਜਾਂਦੀ ਸੀ, ਰਾਤ ਹੋ ਗਾਂਹ ਲੰਘਿਆ। ਤੇ ਚਲੋ ਕੋਈ ਨਾ, ਹੁਣ ਤੁਹਾਨੂੰ ਦਿਖਾਉਣੇ ਆ ਗਾਂਹ ਜਾ ਕੇ ਪਿੰਡ ਦਾ ਵੱਡਾ ਖੂਹ। ਪਹੁੰਚ ਗਏ ਬਈ ਵੱਡੇ ਖੂਹ ਤੇ, ਪਿੰਡ ਦੀ ਸ਼ਾਨ ਵੱਡਾ ਖੂਹ।
ਨਹਾ ਧੋ ਕੇ ਹੋ ਗਏ ਸੀ ਆਪਾਂ ਤਿਆਰ ਤੇ ਹੁਣ ਕਰਦੇ ਹਾਂ ਰੋਟੀ ਪਾਣੀ ਖਾ ਕੇ ਕੰਮ ਧੰਦਾ ਕੋਈ, ਤੇ ਦਿਖਾਉਣੇ ਆ ਫਿਰ ਭਾਈ ਤੁਹਾਨੂੰ ਕੰਮ ਅੱਜ। ਤੇ ਰੋਟੀ ਖਾਣ ਲੱਗੇ ਫੇਰ ਅੱਜ ਸਾਗ ਨਾਲ ਦਹੀਂ ਨਾਲ ਨਾਲ ਮਿਰਚਾਂ। ਦੋ ਤਿੰਨ ਛੁੱਟੀਆਂ ਤੋਂ ਬਾਅਦ ਆ ਗਏ ਆ ਬਈ ਆਪਾਂ ਫੇਰ ਉਸੇ ਕੰਮ ਤੇ। ਟੀਵੀ ਤੇ ਆਪਣਾ ਵਲੌਗ ਲਾ ਕੇ ਵੀ ਦੇਖਦੇ ਆ, ਨਾਲ ਨਾਲ ਚਾਹ ਪੀ ਜਾਂਦੇ ਆ। ਸ਼ਬਾਜ ਸਿੰਘ ਨੇ ਅੱਜ ਬਈ ਪਟਕਾ ਬੰਨਿਆ ਤੇ ਪੂਰਾ ਸੋਹਣਾ ਲੱਗਦਾ ਹੈ। ਓਏ ਮਾਸਟਰ ਜੀ, ਜੁੜੀ ਮਾਸਟਰ ਜੀ, ਓਏ ਇੱਧਰ ਦੇਖ ਪੁੱਤ, ਓਏ ਇੱਧਰ। ਹੈਲੋ, ਇੱਧਰ ਆ ਵੀ ਫੋਨ ਆ ਵੀ ਫੋਨ। ਹੈਲੋ ਕਰਦੇ, ਹੈਲੋ ਕਰਦੇ ਫਿਰ, ਹੈਲੋ ਤਾਂ ਕਰਦੇ ਯਾਰ। ਕੰਮ ਕੁਮ ਫਿਨਿਸ਼ ਕਰਕੇ ਤੇ ਹੁਣ ਆਪਾਂ ਮਾੜੀ ਮੋਟੀ ਡਾਈਟ ਲੈਣੇ ਖਾਣੇ ਭਾਈ, ਚੰਗੀ ਚੀਜ਼। ਸਮਾਂ ਹੋ ਗਿਆ ਸਾਢੇ ਨੌ ਰਾਤ ਦੇ ਤੇ ਰੋਟੀ ਪਾਣੀ ਛਕ ਲਿਆ ਸੀ ਆਪਾਂ ਤੇ ਹੁਣ ਗੱਲਾਂ ਬਾਤਾਂ ਮਾਰ ਕੇ ਘਰ ਦੇ ਨਾਲ ਹੁਣ ਵਿਹਲੇ ਹੋ ਗਏ ਤੇ ਸੌਂਨੇ ਆ ਬਿੰਦ ਫੋਨ ਚਲਾ ਕੇ। ਤੇ ਅੱਜ ਦਾ ਦਿਨ ਵਧੀਆ ਰਿਹਾ, ਕੰਮ ਧੰਦਾ ਕੀਤਾ ਤੇ ਬਸ ਇਹੀ ਦਿਨ ਸੀਗਾ। ਤੇ ਕੱਲ੍ਹ ਨੂੰ ਥੋੜ੍ਹਾ ਬਹੁਤਾ ਕੰਮ ਧੰਦਾ ਕਰਕੇ ਫਿਰ ਜਾਵਾਂਗੇ ਨਾਨਕੇ ਚਾਰ ਪੰਜ ਮਹੀਨਿਆਂ ਬਾਅਦ। ਤੇ ਬਾਕੀ ਬਈ ਬਣੇ ਰਹੋ ਵਲੌਗ ਦੇ ਨਾਲ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇੱਦਾਂ ਹੀ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦਿਆ ਕਰੋ ਤੇ ਨਵੇਂ ਨਵੇਂ ਸਫ਼ਰ, ਨਵੀਆਂ ਨਵੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਤੇ ਮਿਲਦੇ ਹਾਂ ਜੀ ਫਿਰ ਕੱਲ੍ਹ ਨੂੰ, ਗੁੱਡ ਨਾਈਟ ਜੀ।